ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਤੀਸਰੀ ਵੀਡੀਓ ਹੈ ਸ਼੍ਰੀ ਨਾਨਕਮਤਾ ਸਾਹਿਬ ਵਾਸਤੇ। ਅੱਗੇ ਦੇ ਹਾਲਾਤ ਤੁਹਾਨੂੰ ਦੱਸੇ ਇਹ, ਹੌਲੀ ਹੌਲੀ ਜੋ ਜੋ ਹਾਲਾਤ ਨੇ ਉਹਦੇ ਵਾਸਤੇ ਆਪ ਜੀ ਦੇ ਨਾਲ ਰੂਬਰੂ ਹੋਣਾ ਪੈਂਦਾ। ਇਹ ਜਿਹੜੇ 11 ਮੈਂਬਰਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਕਮੇਟੀ ਹੁਣ ਗਠਿਤ ਕੀਤੀ ਹੈ, ਕਿਉਂ ਆਪ ਜੀ ਨੂੰ ਪਤਾ ਜੇ 27 ਡਾਇਰੈਕਟਰ ਨੇ ਤੇ 14 ਇੱਕ ਪਾਸੇ ਹੋਣੇ ਬਹੁਤ ਜ਼ਰੂਰੀ ਨੇ ਕਾਨੂੰਨੀ ਤੌਰ ਤੇ, ਲੇਕਿਨ ਇਹਨਾਂ 11 ਨੇ ਜੋ ਕੁਝ ਕੀਤਾ ਕੀਤਾ ਹੈ। ਇਹ ਤੋਂ ਮੇਨ ਜਿਹੜੇ 6 ਜਣੇ ਨੇ, ਉਹ ਜਦੋਂ ਦੀ ਕਮੇਟੀ ਬਣੀ ਹੈ ਉਦੋਂ ਤੋਂ ਹੀ ਇਹ ਪੂਰੇ ਕਮੇਟੀ ਦੇ ਕੰਮ ਦੇ ਵਿਰੁੱਧ ਨੇ। ਕਿਉਂ ਮਨਾਂ ਦੇ ਵਿੱਚ ਲਾਲਸਾ ਹੈ ਤਾਂਗੇ ਪਦਵੀ ਦੀ ਵੀ, ਵੀ ਅਸੀਂ ਗੁਰੂ ਘਰ ਜਾਣਾ ਤੇ ਬਗੈਰ ਪਦਵੀ ਤੋਂ ਅਸੀਂ ਰਹਿ ਨਹੀਂ ਸਕਦੇ, ਸਾਡੇ ਕੋਲ ਕੋਈ ਨਾ ਕੋਈ ਕੁਰਸੀ ਹੋਣੀ, ਕੋਈ ਪਦ ਹੋਣਾ ਬਹੁਤ ਜ਼ਰੂਰੀ ਹੈ, ਅਸੀਂ ਇਕੱਲੀ ਸੇਵਾ ਭਾਵ ਨਹੀਂ ਕਰ ਸਕਦੇ। ਦੂਸਰਾ ਮਨਾਂ ਦੇ ਲਾਲਚ ਵੀ ਨੇ। ਲਾਲਚ ਹੁਣ ਇਸ ਕਰਕੇ ਦਿਸਦਾ ਹੈ, ਚਲੋ ਠੀਕ ਹੈ, ਅਗਰ ਤੁਸਾਂ ਨੇ ਇਹ ਕਮੇਟੀ ਬਣਾ ਲਈ ਹੈ, ਗੈਰ ਕਾਨੂੰਨੀ ਢੰਗ ਤੋਂ ਬਣਾਈ ਹੈ, ਤੇ ਜੇ ਤੁਸਾਂ ਬਣਾ ਹੀ ਲਈ ਹੈ ਤੇ ਜਿਹੜੀ ਕੋਈ 30-32 ਲੱਖ ਦੀ ਗੋਲਕ ਨਿਕਲਦੀ ਹੈ, ਇਸ ਤੋਂ ਉੱਤੇ ਫਿਰ ਜਿਹੜਾ ਦੇਗ ਦੀਆਂ ਰਸੀਦਾਂ ਕੱਟਦੀਆਂ ਨੇ, ਅਖੰਡ ਪਾਠ ਹੁੰਦੇ ਨੇ, ਹੋਰ ਬੜਾ ਕੁਛ ਹੈ, 35-40 ਲੱਖ ਦੇ ਕਰੀਬ ਮਹੀਨੇ ਦਾ ਜਾਂਦਾ ਹੈ। ਅਗਰ ਇਹ ਪੈਸਾ ਆਉਂਦਾ ਤੁਹਾਨੂੰ, ਜੇ ਇਹਦੇ ਨਾਲ ਰੱਜ ਨਹੀਂ ਤੇ ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਰਜਿਸਟਰਾਰ ਆਫਿਸ ਦੇ ਵਿੱਚ ਕਿਸੇ ਤਰ੍ਹਾਂ ਦੇ ਲੈ ਕੇ, ਸੋਰਸ ਲਵਾ ਕੇ ਤੇ ਬਗੈਰ ਬਹੁਮਤ ਤੋਂ ਜਿਹੜਾ ਬੈਂਕ ਦੇ ਖਾਤੇ ਚੇਂਜ ਕਰਕੇ ਆਪਣੇ ਨਾਂ ਉੱਥੇ ਪਾਏ ਨੇ, ਇਹਦਾ ਮਤਲਬ ਤੁਹਾਡਾ ਇਹ 35-40 ਲੱਖ ਮਹੀਨੇ ਨਾਲ ਵੀ ਨਹੀਂ ਸੀ ਸਰਦਾ। ਇਸ ਕਰਕੇ ਤੁਹਾਨੂੰ ਬੈਂਕ ਦਾ ਖਾਤਾ ਵੀ ਬਹੁਤ ਜ਼ਰੂਰੀ ਸੀ। ਬੈਂਕ ਦੇ ਖਾਤੇ ਵੀ ਆਪਣੇ ਨਾਂ ਟਰਾਂਸਫਰ ਕਰਾ ਲਏ, ਗੋਲਕ ਵੀ ਹੈਗੀ ਹੈ। ਇਸ ਤੋਂ ਬਾਅਦ 650 ਕਿੱਲਾ ਪੈਲੀ ਨਾਨਕਮਤਾ ਸਾਹਿਬ ਦੀ, ਇਹ ਸਾਰੇ ਦਾ ਸਾਰਾ ਪਰਪੰਚ ਸੇਵਾ ਵਾਸਤੇ ਨਹੀਂਗਾ ਭਾਜੀ। ਅਗਰ ਸੇਵਾ ਅਸਾਂ ਕਰਨੀ ਹੋਏ ਨਾ ਤੇ ਅਸੀਂ ਰੋਜ਼ ਜਾ ਕੇ ਗੁਰੂ ਘਰ ਅਗਰ ਪਾਠ ਕਰਦੇ ਆਂ, ਪੂਜਾ ਕਰਦੇ ਆਂ, ਉੱਥੋਂ ਦੀ ਸਫਾਈ ਕਰੀਏ, ਅਸੀਂ ਹੋਰ ਉਹਨਾਂ ਨੂੰ ਪੁੱਛੀਏ ਵੀ ਦੱਸੋ ਸਾਡੇ ਲਈ ਕੋਈ ਸੇਵਾ, ਅਸੀਂ ਆਪਣੀ ਸੇਵਾ ਕਰੀਏ, ਤੇ ਸਾਨੂੰ ਬਾਹੋਂ ਫੜ ਕੇ ਉੱਥੋਂ ਕੱਢਦਾ ਨਹੀਂਗਾ ਬਗੈਰ ਪਦਵੀ ਤੋਂ। ਇਹ ਪਦਵੀ ਕੋਈ ਜ਼ਰੂਰੀ ਨਹੀਂ ਸੇਵਾ ਵਾਸਤੇ, ਪਰ ਜਿਹੜੇ ਕੰਮਾਂ ਲਈ ਪਦਵੀਆਂ ਹੈਗੀਆਂ ਨੇ, ਇਹ ਤੁਸਾਂ ਵੇਖ ਲਿਆ ਹੈ ਕਿ 11 ਜਣੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਵੇਂ ਗੁਰੂ ਘਰ ਦੇ ਉੱਤੇ ਇਹਨਾਂ ਕਬਜ਼ਾ ਕੀਤਾ ਹੈ, ਇਹ ਤੇ ਮੇਰੇ ਹਿਸਾਬ ਨਾਲ ਕਦੀ ਜਿਹੜਾ ਹੈ ਇਹ ਮਸੰਦਾਂ ਨੇ ਵੀ ਇਸ ਤਰ੍ਹਾਂ ਨਹੀਂ ਕੀਤਾ। ਤੇ ਮੈਨੂੰ ਮਸੰਦਾਂ ਤੋਂ ਯਾਦ ਆਈ ਹੈ ਕਿ ਗੁਰੂ ਸਾਹਿਬ ਦੇ ਘਰ ਜਿਹੜੀਆਂ ਉਹਨਾਂ ਜੰਗਾਂ ਲੜੀਆਂ ਨੇ, ਉਹਨਾਂ ਨੇ ਨਾ ਤੇ ਰੁਤਬੇ ਲਈ ਲੜੀ ਸੀ, ਨਾ ਜ਼ਮੀਨ ਵਾਸਤੇ ਲੜੀ ਸੀ, ਨਾ ਰਾਜ ਵਾਸਤੇ ਲੜੀ ਸੀ।
ਉਹਨਾਂ ਨੇ ਜਿਹੜਾ ਉਦੋਂ ਲੋਕਾਂ ਦੇ ਉੱਤੇ ਤਸ਼ੱਦਦ ਚੱਲਣ ਡਿਆ ਸੀ, ਜਿਹੜਾ ਅਤਿਆਚਾਰ ਸੀ, ਅਤਿਆਚਾਰ ਦੇ ਖਿਲਾਫ ਗੁਰੂ ਸਾਹਿਬ ਖੜੇ ਹੋਏ ਸਨ। ਤੇ ਉਹਨਾਂ ਨੇ ਆਂਹਦੇ ਨੇ ਵੀ ਆਪਣੇ ਤੀਰਾਂ ਦੇ ਅੱਗੇ ਵੀ ਸੋਨਾ ਇਸ ਕਰਕੇ ਲਵਾਇਆ ਸੀ ਵੀ ਜੇ ਉਹਦੇ ਨਾਲ ਕਿਸੇ ਦੀ ਦੂਜੇ ਪਾਸਿਓਂ ਮੌਤ ਹੁੰਦੀ ਹੈ ਤੇ ਉਹ ਸੋਨੇ ਦੇ ਨਾਲ ਘਰ ਵਾਲੇ ਉਹਦਾ ਅੰਤਿਮ ਸੰਸਕਾਰ ਕਰ ਸਕਣ, ਤੇ ਜੇ ਉਹ ਬਚ ਜਾਂਦਾ ਤੇ ਉਹ ਸੋਨੇ ਦੇ ਨਾਲ ਜਿਹੜਾ ਹੈ ਉਹਦਾ ਇਲਾਜ ਕਰਾ ਸਕਣ। ਇਹ ਗੁਰੂ ਸਾਹਿਬ ਦਾ ਟੀਚਾ ਸੀ। ਲੇਕਿਨ ਉਹਨਾਂ ਗੁਰੂ ਸਾਹਿਬ ਨੂੰ ਅਖੀਰ ਮਸੰਦ ਸਾੜਨੇ ਪਏ। ਇਹ ਮਸੰਦਾਂ ਦਾ ਇਹ ਹਾਲ ਜੇ, ਉਹੀ ਮਸੰਦ ਅੱਜ ਫੇਰ ਸਾਡੇ ਵਿੱਚ ਵੜੇ ਨੇ। ਮੈਂ ਆਪ ਜੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵਾਂ ਵੀ ਖਾਲਸਿਓ, ਤਕੜੇ ਹੋਵੋ। ਇਹ ਚੀਜ਼ ਨੂੰ ਆਪਾਂ ਜਿਹੜਾ ਘੱਟੋ ਘੱਟ ਆਪਣੇ ਗੁਰੂ ਘਰ ਤੇ ਸਹੀ ਤਰੀਕੇ ਨਾਲ ਲੈ ਕੇ ਚੱਲੀਏ। ਚਲੋ ਘਰ ਤੇ ਆਪਣੇ ਜਿਵੇਂ ਚੱਲਣ ਡਏ ਨੇ, ਆਪਾਂ ਚਲਾਉਣ ਡਏ ਆਂ। ਜਿਹੜਾ ਘਰ ਮੋਟਰਸਾਈਕਲ ਜੋਗਾ, ਉਹਦੇ ਘਰ ਵੀ ਕਾਰ ਖੜ੍ਹੀ ਹੈ, ਤੇ ਜਿਹੜਾ ਇੱਕ ਕਾਰ ਜੋਗਾ, ਉਹਦੇ ਘਰ ਦੋ ਖਲੋਤੀਆਂ ਨੇ। ਵਿਖਾਵਾ ਤੇ ਸਾਨੂੰ ਬੜਾ ਆਉਂਦਾ ਹੈ। ਗੁਰੂ ਘਰ ਵੀ ਜਾ ਕੇ ਅਸੀਂ ਆਪਣੇ ਆਪ ਇਹੋ ਜਿਹੀਆਂ ਅੱਖਾਂ ਬੰਦ ਕਰਕੇ ਬਹਿੰਦੇ ਆਂ, ਕੀਰਤਨ ਹੋਣ ਡਿਆ ਹੁੰਦਾ ਤੇ ਨਾਲ ਅਸੀਂ ਆਪਣਾ ਪਾਠ ਕਰਨਾ, ਕਿ ਅਸੀਂ ਵਿਖਾਵਾ ਉਹਦੇ 'ਚ ਵੀ ਕਰਨਾ ਹੈ। ਤੇ ਜੇ ਗੁਰੂ ਘਰਾਂ ਦੇ ਵਿੱਚ ਜਾ ਕੇ ਆਪਾਂ ਵਿਖਾਵੇ ਤੋਂ ਬਾਹਰ ਆ ਕੇ ਸੇਵਾ ਵਾਲੇ ਪਾਸੇ ਆਈਏ, ਅਗਰ ਸੇਵਾ ਪਾਸੇ ਆਉਣਾ ਹੈ ਤੇ ਫਿਰ ਗੁਰੂ ਘਰਾਂ ਨੂੰ ਬਚਾਉਣਾ ਆਪਣਾ ਸਭ ਤੋਂ ਵੱਡਾ ਧਰਮ ਹੈ। ਤੇ ਇਸ ਧਰਮ ਯੁੱਧ ਦੇ ਵਿੱਚ ਤੁਹਾਡਾ ਸਾਰਿਆਂ ਦੇ ਸਾਥ ਦੀ ਲੋੜ ਹੈ। ਮੈਂ ਆਹ ਦੋ ਨੰਬਰ ਆਪ ਜੀ ਨੂੰ ਦੇ ਰਿਹਾ, ਇਹਦੇ ਵਿੱਚ ਜਿਹੜੀ ਵੀਡੀਓ ਆਏਗੀ ਉਹਦੇ ਵਿੱਚ ਦੋਵੇਂ ਦੇ ਦੋਵੇਂ ਨੰਬਰ ਹੋਣਗੇ। ਤੇ ਆਪ ਜੀ ਜਿਹੜਾ ਹੈ ਫੇਸਬੁੱਕ ਦੇ ਵਿੱਚ ਭਾਰਤੀ ਸਿੱਖ ਸੰਗਠਨ ਦਾ ਜਿਹੜਾ ਪੇਜ ਹੈ, ਉਹਦੇ ਉੱਤੇ ਜਾ ਕੇ ਆਪੋ ਆਪਣੀ ਰਾਏ ਜ਼ਰੂਰ ਕਮੈਂਟ ਕਰਿਆ ਜੇ। ਹਾਲੀ ਤੱਕ ਤੇ ਬਹੁਤੇ ਕਮੈਂਟ ਜਿਹੜੇ ਨੇ ਉਹ ਆਪਣੇ ਜੀਆਂ ਦੇ, ਇਹਨਾਂ ਦੇ ਘੱਟ ਜਿਹੜੇ ਸੇਵਾ ਕਰਨੀ ਚਾਹੁੰਦੇ ਨੇ, ਤੇ ਉਹਨਾਂ ਜੀਆਂ ਦੇ ਹਾਲੀ ਜ਼ਿਆਦਾ ਨੇ ਜਿਹੜਾ ਮੇਰਾ ਵਿਰੋਧ ਕਰਨ ਡਏ ਨੇ ਵੀ ਤੁਸੀਂ ਜਿਹੜਾ ਹੈ ਇਸ ਚੀਜ਼ ਦਾ ਵਿਰੋਧ ਕਿਉਂ ਕਰਨ ਡਏ ਜੇ। ਭਾਵੇਂ ਧਮਕੀਆਂ ਵੀ ਦਿੰਦੇ ਨੇ ਤੇ ਭਾਵੇਂ ਉਹ ਪੇਜ ਦੇ ਉੱਤੇ ਜਿਹੜਾ ਨੇ ਉਹ ਕਮੈਂਟ ਵੀ ਪਾਉਂਦੇ ਨੇ, ਵੰਨ ਵੰਨੇ ਕਮੈਂਟ ਹਨ। ਜਦੋਂ ਤੁਸੀਂ ਇਹ ਖੋਲ੍ਹੋਗੇ ਨਾ ਪੇਜ ਨੂੰ ਤੇ ਤੁਹਾਨੂੰ ਉਹਨਾਂ ਦੀ ਇਹਦੇ ਚ ਕਾਰਗੁਜ਼ਾਰੀ ਵੀ ਸਾਰੀ ਨਜ਼ਰ ਆਏਗੀ। ਆਪ ਜੀ ਇਹਨਾਂ ਦੋਵਾਂ ਨੰਬਰਾਂ ਦੇ ਉੱਤੇ WhatsApp ਤੇ ਵੀ ਪਾ ਸਕਦੇ ਜੇ ਤੇ ਉਸ ਪੇਜ ਦੇ ਉੱਤੇ ਜਾ ਕੇ ਫੇਸਬੁੱਕ ਤੇ ਭਾਰਤੀ ਸਿੱਖ ਸੰਗਠਨ ਦੇ ਉਹਦੇ ਵਿੱਚ ਵੀ ਪਾ ਸਕਦੇ ਜੇ। ਇਹ ਤੁਹਾਡਾ ਜਿਹੜਾ ਹੁੰਗਾਰਾ ਮਿਲੇਗਾ, ਉਹਦੇ ਸਦਕਾ ਲੜਾਈ ਲੜੀ ਜਾਣੀ। ਲੜਾਈ ਆਪਾਂ ਜ਼ਰੂਰ ਲੜਨੀ ਹੈ, ਬੇਸ਼ੱਕ ਭਰਾਵੋ ਤੁਸੀਂ ਘੱਟ ਸਾਥ ਦਿਓ ਤੇ ਭਾਵੇਂ ਵੱਧ ਦਿਓ। ਆਚਾਰ ਸੰਹਿਤਾ ਖਤਮ ਹੋ ਜਾਏ 10 ਤਰੀਕ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਹ ਲੜਾਈ ਸ਼ੁਰੂ ਕਰਨੀ ਹੈ। ਉਦੋਂ ਪਹਿਲਾਂ ਪਹਿਲਾਂ ਮੈਂ ਵੀਡੀਓ ਇਸ ਕਰਕੇ ਪਾਉਣਾ ਵੀ ਤੁਹਾਨੂੰ ਸਾਰੇ ਹਾਲਾਤਾਂ ਦਾ ਪਤਾ ਹੋਏ ਵੀ ਇਸ ਧਰਮ ਯੁੱਧ ਹੈਗਾ ਕਿ ਨਹੀਂ ਹੈਗਾ, ਜੇ ਹੈਗਾ ਤੇ ਤੁਸਾਂ ਲੜਾਈ ਸਾਥ ਦੇਣਾ ਕਿ ਨਹੀਂ ਦੇਣਾ, ਜੇ ਦੇਣਾ ਤੇ ਕਿੰਨਾ ਕੁ ਦੇਣਾ। ਇਹਨਾਂ ਹੀ ਸ਼ਬਦਾਂ ਦੇ ਨਾਲ ਆਪ ਜੀ ਤੋਂ ਖਿਮਾ ਤੇ ਜਾਚਕ ਹਾਂ, ਜਸਬੀਰ ਸਿੰਘ ਵਿਰਕ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।